ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਹਾਂ ਜੀ, ਪਿੰਡ ਹੈਗਾ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਦਾ, ਤਹਿਸੀਲ ਖਡੂਰ ਸਾਹਿਬ। ਦੇਖੋ ਨਵਾਂ ਮਾਲ ਲੈ ਕੇ ਆਂਦਾ ਬਾਈ ਨਾਲ, ਹਰਿਆਣੇ ਦੇ ਬੜੀਆਂ ਛਾਣ ਛਾਣ ਕੇ ਝੋਟੀਆਂ ਕੱਢ ਕੇ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਸੰਦੀਪ ਜੀ, ਅਸੀਂ ਹੋਰ ਜੀ, ਹਾਂ ਚੜ੍ਹਦੀ ਕਲਾ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਸਤਿ ਸ੍ਰੀ ਅਕਾਲ। ਬਸ ਠੀਕ ਠਾਕ ਜੀ, ਵਧੀਆ।
ਟਾਈਮ ਵਾਹਵਾ ਲੱਗ ਜਾਂਦਾ ਨਾ ਜੀ।
ਟਾਈਮ ਫਿਰ ਸੰਦੀਪ ਜੀ ਹੁਣ ਮੱਝਾਂ ਤੁਹਾਨੂੰ ਪਤਾ ਜਦੋਂ 7-8 ਲਿਆਉਣੀਆਂ, ਫੇਰ ਇਹਨਾਂ ਨੂੰ ਕੋਈ 4 ਦਿਨ ਸਾਂਭਣੀਆਂ ਪੈਂਦੀਆਂ ਦੁੱਧ ਆਤੇ ਕਰਕੇ, ਫੇਰ ਮਈਆਂ ਵਿਕਦੀਆਂ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ, ਬਿਲਕੁਲ।
ਹੁਣ ਮੱਝਾਂ ਆਈਆਂ ਪਰਸੋਂ ਚੌਥ ਹੀ ਆਈਆਂ ਵਾ।
ਹਾਂ
ਜਿੱਦਣ ਤੁਸੀਂ ਉਦਣ ਜੱਗੀ ਦੀ ਬਣਾਉਣਾ ਇਹ ਫੋਨ ਕੀਤਾ ਸੀ, ਤੇ ਫੇਰ ਉਦਣ ਮਾਲ ਅਜੇ ਮੈਂ ਤੇ ਹਰਿਆਣੇ ਹਾਂ ਉਦਣ, ਵੀ ਫਤਿਆਬਾਦ ਏਰੀਆ ਤੋਂ ਸਾਰੀਆਂ ਮਈਆਂ ਆਈਆਂ ਐਰਕੀ ਪਿੰਡ ਚੋਂ ਹੀ, ਕੋਈ ਮੈਂਹ ਨਹੀਂ ਇਹਨਾਂ 'ਚ ਮੰਡੀ ਮੁੰਡੀ ਦੀ ਕੋਈ ਮੈਂ ਨਹੀਂ।
ਹਾਂਜੀ ਹਾਂਜੀ, ਹਾਂ ਬਸ ਤੁਸੀਂ ਹਰਿਆਣੇ ਬੈਠੇ ਜੀ। ਅੱਛਾ, ਫਤਿਹਾਬਾਦ ਹੈ ਜੀ।
ਹਾਂ, ਸਾਰਾ ਫਤਿਆਬਾਦ ਏਰੀਆ ਦਾ ਮਾਲ ਹੈ।
ਠੀਕ, ਪਿੰਡਾਂ ਇਕੱਠਾ ਕੀਤਾ ਜੀ ਫਿਰ?
ਹਾਂ, ਰਤੀਆ ਸਾਰਾ ਫਤਿਆਬਾਦ ਤੋਂ, ਸਾਰਾ ਉਧਰੋਂ ਮਾਲ।
ਅੱਛਾ, ਸਾਰਾ ਉੱਧਰੋਂ ਮਾਲ।
8-10 ਝੋਟੀਆਂ ਵਾ, 6 ਝੋਟੀਆਂ ਹੁਣ ਪਾਵਾਂਗੇ, ਕੋਈ 2-3 ਝੋਟੀਆਂ ਪਰ ਰਹਿਣ ਦੇਣੀਆਂ ਉਹ ਪਰੇ ਬੱਜੀਆਂ, ਉਹ ਚੋਤੀਆਂ ਹੁਣ ਸਵੇਰੇ।
ਠੀਕ ਆ, ਚਲੋ ਠੀਕ ਆ, ਠੀਕ ਆ, ਬਸ ਠੀਕ ਆ। ਤੇ ਚਲੋ
ਤੇ 6 ਝੋਟੀਆਂ ਛੇ ਹੀ ਸੂਈਆਂ ਪੂਰੀਆਂ ਟੌਪ ਦੀਆਂ, ਪਹਿਲਾ ਦੂਜਾ ਸੂਆ ਹੀ ਸਾਰੀਆਂ ਜੀ। ਓਏ ਆ ਫੇਰ ਖੁੱਲ ਗਈ, ਫੜ ਯਾਰ।
ਆ ਜਾਓ ਜੀ ਫਿਰ। ਤੇ ਬਾਈ ਜੀ ਪਹਿਲਾ ਸੂਆ ਜੀ ਇਹ, ਦੂਜਾ ਸੂਈ ਆ, ਸਾਰੀਆਂ ਸੂਈਆਂ ਜੀ।
ਇਹ ਦੂਜਾ ਸੂਆ ਸੰਦੀਪ ਜੀ, ਦੂਜਾ ਸੂਆ ਸੂਈ ਝੋਟੀ ਬਿਲਕੁਲ ਤਾਜੀ ਸੂਈ ਹੈ ਜੀ, ਬਿਲਕੁਲ ਕੋਈ ਬੱਚਾ 5-6 ਦਿਨਾਂ ਤੋਂ ਉੱਤੇ ਹੀ ਨਹੀਂ ਜੀ, ਸਾਰੇ ਤਾਜ਼ੇ ਬੱਚੇ ਆ ਵੇਖ ਲਓ ਬੱਚੇ ਆ ਬਿਲਕੁਲ ਹੀ ਤਾਜ਼ੀਆਂ, ਕੋਈ 5-6 ਦਿਨ ਤੋਂ ਉੱਤੇ ਮੱਝ ਨਹੀਂ ਸੂਈ ਹੈਗੀ।
ਵੇਖੋ ਜੀ, ਬਿਲਕੁਲ ਤਾਜ਼ੀਆਂ ਝੋਟੀਆਂ, ਚੈੱਕ ਕਰੋ ਬੱਚੇ ਪਹਿਲਾਂ। ਆਹ ਦੇਖ ਲਓ, ਬਿਲਕੁਲ ਤਾਜ਼ੇ ਬੱਚੇ ਆ ਜੀ। ਪਹਿਲਾਂ ਬੱਚੇ ਚੈੱਕ ਕਰ ਲਓ ਜੀ, ਕਈ ਵਾਰ ਚੇਤਾ ਭੁੱਲ ਜਾਂਦਾ। ਤੇ ਬਸ ਠੀਕ ਆ, ਠੀਕ ਆ।
ਹਾਂ ਸਾਰੀਆਂ। ਇਹ ਦੂਜਾ ਸੂਆ ਸੰਦੀਪ ਜੀ, ਅੱਜ 5 ਦਿਨ ਇਹਨੂੰ ਸੂਈ ਨੂੰ ਹੋਏ ਮੈਂ ਨੇ, ਤੇ 12 ਕਿਲੋ ਦੁੱਧ ਇਸ ਵੇਲੇ ਪੂਰਾ ਜਿਹੜਾ ਹਾਜ਼ਰ ਆ, 15 ਕਿਲੋ ਝੋਟੀ ਦੁੱਧ ਖਰਾ ਦਊਗੀ ਜੀ, 12 ਪੂਰਾ ਤਿਆਰ ਜੀ ਅੱਜ।
ਹਾਂਜੀ ਹਾਂਜੀ ਹਾਂਜੀ, 12 ਕਿਲੋ ਐਸਾ ਦੁੱਧ ਪੂਰਾ ਹਾਜ਼ਰ ਆ। ਠੀਕ ਆ, ਤੇ ਚਲੋ ਖੋਲੋ ਜੀ।
ਤੇ ਪਹਿਲਾ ਨੰਬਰ ਝੋਟੀ ਤੋਂ ਸਟਾਰਟ ਹੋਈ ਜੋ ਇਹ। ਹਾਂ ਦੂਜਾ ਸੂਆ ਅੱਜ ਬਿਲਕੁਲ ਕੱਚੀ ਨਾੜੂ ਤੇ।
ਬਸ ਠੀਕ ਆ। ਲਓ ਜੀ, ਦੇਖੋ ਕਰੋ ਜੀ, ਸੋਹਣੀ ਝੋਟੀ, ਵੱਡੀ ਝੋਟੀ, ਪੂਰੀ ਵੇਲ ਬੂਲ ਵੇਖੋ।
ਹਾਂਜੀ ਹਾਂਜੀ, ਵੇਖੋ ਝੋਟੀ ਪੂਰੀ ਕੱਦ ਕਾਠ ਦੀ, ਵੇਖੋ ਜੀ ਝੋਟੀ।
ਆ ਦੇਖ, ਚੈੱਕ ਕਰੋ ਕਰੋ, ਚੁਆਈ ਜੋ ਹੈ ਵਧੀਆ ਬਾਈ ਜੀ, ਹਨਾ?
ਮੈਂ ਨਾ ਕਿਤੇ ਤੈਨੂੰ ਬੱਚੇ ਲਾ ਕੇ ਵਿਖਾਈਏ, ਪਰ ਟਾਈਮ ਜ਼ਿਆਦਾ ਲੱਗ ਜਾਂਦਾ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ ਹਾਂਜੀ, ਬਾਹਲੀ ਜ਼ਿਆਦੀ ਝੋਟੀ ਖਰੀ ਆ ਜੀ, 15 ਕਿਲੋ ਦੁੱਧ ਖਰਾ ਦਊ, 12 ਅੱਜ ਐ ਬੋਲਾ ਹੀ ਹਾਜ਼ਰ ਜੋ ਬੋਲਾ, 5 ਦਿਨ ਦੀ ਸੂਈ ਪਾਇਆ, ਬੱਚਾ ਨਾੜੂ ਤੇ ਵਿਖਾ ਦਿੰਦੇ ਤਾਜ਼ਾ।
ਆ ਜਾਓ, ਬੋਲਾ ਹੀ ਹੈ ਨਾ ਜੀ। ਠੀਕ ਆ।
ਵੇਖੋ ਪਰੇ ਲੈ ਜੀ, ਇਹਦੇ ਮਗਰ ਕੱਟਾ ਹੈ ਜੀ, ਕੱਟੇ ਹੀ ਆ ਜ਼ਿਆਦੇ, ਦੋ ਤਿੰਨਾਂ ਮਹੀਆਂ ਮਗਰ ਕੱਟੀਆਂ ਜੀ, ਬਾਹਲਾ ਜ਼ਿਆਦਾ ਚੰਗੀਆਂ ਝੋਟੀਆਂ ਜੀ ਅੱਜ।
ਤੇ ਕਟਾ ਕੱਟੀ ਜੀ? ਚਲੋ ਕੱਟਾ ਆ ਗਿਆ ਜੀ। ਹਾਂਜੀ ਹਾਂ, ਬਿਲਕੁਲ
ਵੇਖੋ ਜੀ, ਅਜੇ ਬਿਲਕੁਲ ਕੱਚੀ ਸੂਈ, ਦੂਜਾ ਸੂਆ ਝੋਟੀ ਦਾ ਜੀ।
ਤਾਜ਼ੀ ਹੈ ਬਿਲਕੁਲ, ਹਾਂ ਜੀ।
ਆ ਵਿਖਾਓ ਇੱਧਰ ਮਾੜਾ ਨਾੜਾ ਨੂੜਾ, ਨਾੜਾ ਨੂੜਾ ਵੇਖੋ ਜੀ।
ਤੇ ਇੱਕ ਮਿੰਟ, ਇੱਕ ਆਹ ਦੇਖੋ ਨਾਲ, ਨਹੀਂ ਠੀਕ ਆ, ਨਹੀਂ ਬਹੁਤ ਬਹੁਤ ਸੋਹਣਾ ਥਣ ਲੱਗਾ।
ਇਹ ਥਣ ਲੱਗਾ ਕੁੜੀ ਚੁਆਈ ਵੈ, ਨਾੜਾਂ ਫੁੱਲੀਆਂ ਪਈਆਂ ਕਿਤੇ, ਬੜਾ ਜ਼ਿਆਦਾ ਚੋਣ ਚਾਣ ਚੰਗਾ ਜੀ।
ਚਲੋ ਹਾਂਜੀ,
ਸੰਦੀਪ ਜੀ ਵੇਖੋ ਹੁਣ ਆਪਾਂ ਮੁੱਲ ਤੇ ਅੱਜ ਕਰਨੇ ਆ ਜਾਇਜ਼ ਜੀ, ਮਾਲ ਤੇ ਮਿਲਦਾ ਮੁੱਲ ਨਹੀਂ।
ਜੈ ਜੀ। ਹਾਂਜੀ,
ਝੋਟੀ ਦਾ ਵੇਖੋ ਮੰਗਣ ਨੂੰ ਆਪਾਂ ਮੰਗੀਏ 1.5 ਜੋ ਮਰਜੀ, ਜਿਹੜੀ 1.40 ਦੀ ਝੋਟੀ ਦੇਵਾਂਗੇ 2000 ਛੋਟ ਕਰਾਂਗੇ, 38 ਦੀ ਝੋਟੀ ਦੇਣੀ ਹੈ ਬਸ ਅੱਜ।
ਇੱਕ ਠੱਤੇ ਦੇਣੇ ਬਸ।
ਇਹੋ ਜਿਹੀਆਂ ਝੋਟੀਆਂ 45-50 ਨੂੰ ਵੇਚੀਆਂ ਐ ਪਹਿਲੋਂ।
ਚਲੋ ਚਲੋ, ਬਸ ਠੀਕ ਆ।
ਆਹ ਦੂਜਾ ਸੂਆ ਝੋਟੀ ਆ ਜੀ।
ਇਹ ਵੀ ਦੂਜਾ ਸੂਆ।
ਹਾਂ ਮਾੜਾ ਜਿਹਾ ਮੱਥੇ ਤੇ ਹੈਗਾ ਮਾੜਾ ਜਿਹਾ ਫੁੱਲਾ, ਪਰ ਬਹੁਤ ਜ਼ਿਆਦਾ ਹੈ, ਇਹ ਵੀ ਪਿਓਰ ਹਰਿਆਣੇ ਦੀ, ਇਹ ਨਾ ਕੋਈ ਆਖੇ ਵੀ ਇੱਥੋਂ ਝੋਟੀ ਲਈ ਆ।
ਹਾਂਜੀ ਹਾਂਜੀ। ਤੇ ਬਾਈ ਜੀ ਦੁੱਧ ਕਿੰਨਾ ਥੱਲੇ ਲੈਂਦੇ?
ਦੁੱਧ ਇਹਦੇ ਥੱਲੇ ਵੀ ਸੰਦੀਪ ਜੀ 12 ਕਿਲੋ, 12 ਕਿਲੋ, 15-15 ਦੋਨੇ ਦੇਣਗੀਆਂ ਦੁੱਧ।
12 ਕਿਲੋ, 15-15 ਕਿਲੋ ਝੋਟੀਆਂ ਜੀ, ਤੇ ਵੱਡੀਆਂ ਜੋ।
ਹਾਂ ਬਾਹਲੀ ਜ਼ਿਆਦੀ ਖਰੀ ਹੈ ਕੱਟੀ, ਕਿਤੇ ਚੋਣ ਚਾਣ ਲੱਗਾ ਹੈ ਉਂਗਲ ਵਰਗਾ ਨੂੰ।
ਬਸ ਠੀਕ ਆ। ਲਓ ਜੀ, ਨਾ ਠੀਕ ਆ,
ਵੇਖੋ ਝੋਟੀ 15 ਕਿਲੋ ਦੁੱਧ ਹੋਊ ਅੱਜ, ਤਾਜੀ ਨਾੜੂ ਤੇ ਸੂਈ ਇਹ ਵੀ 5-6 ਦਿਨ ਦੀ, ਕੋਈ 5-6 ਦਿਨਾਂ ਤੋਂ ਉੱਤੇ ਮੱਝ ਨਹੀਂ ਵੈ ਹੈ, ਨੁਕਰੀ ਘੋੜੀ ਵਰਗੀ ਵੇ ਥੱਲੇ ਵੇ ਜਗਾੜ ਅਜੇ ਕੋਈ ਝੋਟੀ ਨਹੀਂ, ਅਜੇ ਦੁੱਧ ਤੇ ਨਹੀਂ ਆਈ ਝੋਟੀ।
ਬਿਲਕੁਲ। ਲਓ ਇਹ ਵੀ ਚੈੱਕ ਕਰੋ ਕਰੇ ਵਾਕਈ ਮੈਂ ਬਿਲਕੁਲ। ਨਾਲੇ ਹਜੇ ਵੇਖੋ 12 ਹੀ ਟਾਈਮ ਵੱਜਾ ਜੇ ਹਨਾ ਜੀ।
ਹਾਂ, ਕੋਈ ਟਾਈਮ ਨਹੀਂ ਜੋ ਮੱਝਾਂ ਨੂੰ ਟਾਈਮ ਦੇ ਨਾਲ ਵੀਡੀਓ ਬਣ ਰਹੀ ਹੈ ਜੀ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੇ ਝੋਟੀ ਦਾ ਇਹ ਨਾ ਕੋਈ ਆਖੇ ਇਹਦਾ ਮੱਥਾ ਬੱਲਾ, ਇਹ ਇੱਥੋਂ ਲਈ ਹੈ, ਪਿਓਰ ਹਰਿਆਣੇ ਦੀ, ਇਹ ਵੀ ਰਤੀ ਏਰੀਏ ਦੀ ਸਾ, ਇਹ ਵੀ ਫਤਿਆ ਦੀ ਜਿਹੜੀ ਵੇ ਤੋਰਾ ਤਾਰਾ ਵੇ ਖੁੱਡੇ ਖੱਡੇ ਵੇ ਝੋਟੀ ਦੀ ਪਿੱਠ ਪੱਠ ਇੱਕਰੀ ਵੇਖੋ ਚੀਜ਼ਾਂ।
ਹਾਂਜੀ ਹਾਂਜੀ। ਨਹੀਂ ਚਲੋ ਕਈ ਵਾਰ ਇਹ ਨਹੀਂ ਹੁੰਦਾ ਨਾ ਪਤਾ, ਕਈ ਵਾਰੀ ਰਿਜ਼ਲਟ ਹੋ ਜਾ ਆ ਜਾਂਦਾ। ਹਾਂਜੀ ਹਾਂ, ਪਲੀ ਪਲੀ ਹੈ ਪੂਰੀ ਝੋਟੀ ਜੀ।
ਮੈਂ ਨਾ ਪੂਰੀ ਦਾਣੇ ਦੀ ਪਲੀ ਜੀ ਉਧਰ ਦੀ।
ਹੂੰ ਹੂੰ
15 ਕਿਲੋ ਝੋਟੀ ਖਰਾ ਦੁੱਧ ਦਊ, ਹੁਣ 12 ਕਿਲੋ ਦੁੱਧ ਹੈ ਜੀ।
ਠੀਕ ਆ।
ਜਿਹਨੂੰ ਝੋਟੀ ਆਂਦੇ ਉਹ ਆ ਜੀ। ਵੇਖੋ ਮੂੰਹ ਮਾਂ ਵਿਖਾ ਕਰੀ, ਅਜੇ ਮੂੰਹੋਂ ਵੀ ਚਾਰੇ ਦੰਦ ਦੀ, ਦੂਜਾ ਸੂਆ ਵੇ ਕੱਟੀ ਦਾ ਸਰੀਰ ਵੇ, ਕਿਤੇ ਜਦੋਂ ਬੱਚਾ ਲਾਈਦਾ ਨਾ ਉਦੋਂ ਤਾਂ ਸਰੀਰ ਜੀ ਹੋਰ ਦੀ ਹੋਰ ਹੀ ਹੋ ਜਾਂਦੀ ਹੈ।
ਹਾਂ ਹਾਂ ਬਿਲਕੁਲ।
ਵੇਖੋ
ਹੂੰ ਹੂੰ ਨਹੀਂ ਠੀਕ ਆ।
ਵੇ ਝੋਟੀ।
ਹਾਂਜੀ,
ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਵੀ ਹੁਣ ਆਪਾਂ ਤੇ ਕਰਨ ਨੂੰ ਜੋ ਮਰਜ਼ੀ, ਭਾਵੇਂ ਡੇਢ ਦੀ ਝੋਟੀ ਆ, ਪਰ ਜੈਸਨੋ ਜਿਹੜੀ ਇਹ ਝੋਟੀ ਦੇਣੀ 1.40 ਦੀ ਝੋਟੀ ਦੇਵਾਂਗੇ, 40,000 ਦੀ ਬਸ ਦੇਣੀ ਹੈ, ਕੋਈ ਛੋੜ ਛੱਪਾ ਉਹਦੇ ਚੋਂ ਵਿੱਚੋਂ ਹੋਊਗਾ ਜੀ।
1,40,000 ਦੇਣੀ ਆ। ਚਲੋ ਬਸ ਠੀਕ ਆ, ਚਲੋ
ਹਾਂਜੀ ਹਾਂਜੀ, ਦੇਣ ਲੈਣ ਵਾਲੇ ਅੱਜ ਕੰਮ ਕਰਨੇ ਆ।
ਬਸ। ਆਹ ਜੀ ਇਹ ਵੀ ਦੂਜਾ ਸੂਈ ਆ ਨਾ।
ਆ ਵੀ ਦੂਜਾ ਸੂਆ ਝੋਟੀ ਜੀ। ਹਾਂ ਬਿਲਕੁਲ ਕੱਚੀ ਸੂਈ 3 ਦਿਨਾਂ ਦੀ, ਪੌਣੀ ਤੇ ਨਹੀਂ ਹਜੇ, ਬੋਲੇ ਤੇ ਪਾ ਦਿੱਤੀ ਹੈ।
ਅੱਛਾ ਠੀਕ ਆ।
ਬੋਲੇ ਤੇ ਮੈਂ ਚੱਲ ਪਾ ਦੇਣੇ, ਮੱਝਾਂ ਜ਼ਿਆਦਾ ਇਕੱਠੀਆਂ ਹੋਈਆਂ, ਬੰਨਣ ਬੁੰਨਣ ਨੂੰ ਥੋੜਾ ਗਰਮੀ ਦੇ ਮਾਲ ਸਾਰਾ ਵੇ ਬੰਨੇ ਤੱਕ ਬੋਕਿਆ ਅੱਜ ਕੰਮ।
ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ
ਉਹ ਇੱਕ ਲਾਂਭੇ ਵੱਜੀ ਜੋ ਅਜੇ ਮਾਲ ਸਾਰਾ ਹੀ ਮਤਲਬ ਬੁੱਕ ਹੋਇਆ ਅੰਦਰ ਅੱਜ, ਇੱਕ ਬੰਨੇ ਬੱਚੇ ਬੱਜੇ 10 10 ਮਈਆਂ ਸੂਈਆਂ, ਬਿਲਕੁਲ ਬੋਲੀ ਤੇ ਆ ਜੇ।
ਹਾਂ ਲਓ ਜੀ, ਬੋਲੇ ਜਾਣਾ ਜੀ।
ਹਾਂ ਬੋਲੇ ਤੇ, ਬੋਲੇ ਤੇ ਵੇਖੋ ਝੋਟੀ।
ਵਾਹ, ਨਹੀਂ ਪੂਰੀ ਰਾਜੀ ਇਹ ਵੀ ਝੋਟੀ।
ਹਾਂ ਇਹ ਹਰਿਆਣੇ ਦਾ ਮਾਲ,
ਠੀਕ ਆ। ਨਸਲ ਨਸਲ ਝੋਟੀ ਹੈ ਪੂਰੀਆਂ ਦੁੱਧ।
ਮੈਂ ਨਾ ਨਸਲ ਪੂਰੀ, ਥੋੜਾ ਜਫਰਾਬਾਦੀ ਚ ਆਉਂਦਾ ਸਿੰਘ ਇਹਦਾ।
ਹਾਂਜੀ ਹਾਂਜੀ, ਦੁੱਧ ਵਾਲੀਆਂ।
ਹਾਂ ਕਿਤੇ ਚੋਣ ਲੱਗਾ ਉਂਗਲ ਵਰਗਾ, ਉਂਗਲ ਵਰਗਾ ਚੋਣ ਇਹਦਾ ਬੱਚਾ ਉਹ ਪਰੇ ਉਹ ਕੱਢ ਕੇ ਲਿਆ ਵਿਖਾ।
ਹਾਂਜੀ
3 ਦਿਨਾਂ ਦੀ ਸੂਈ ਆ ਜੀ, ਬਿਲਕੁਲ ਨਾੜੂ ਅਜੇ ਬੌਲੀ ਬਣਦੀ ਹੈ।
ਨਹੀਂ ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਝੋਟੀ ਪਾਉਣ ਵਾਲੀ ਤੇ ਨਹੀਂ, ਫੇਰ ਮੈਂ ਚੱਲ ਪਾ ਦਿੰਨੇ ਹੁਣ ਵੀਡੀਓ।
ਚਲੋ ਕੋਈ ਨਹੀਂ ਕੋਈ ਨਹੀਂ।
ਹਾਂਜੀ ਹਾਂਜੀ,
ਹਾਂਜੀ
ਵੇਖੋ ਸੰਦੀਪ ਜੀ, ਮੁੱਲ ਕਰਨ ਨੂੰ ਤੇ ਹੁਣ ਭਾਵੇਂ ਡੇਢ ਜੋ ਮੁੱਲ ਮੱਲ ਨਹੀਂ ਅੱਜ ਕਰਨੇ।
ਬਿਲਕੁਲ,
ਅੱਜ ਕੱਲ ਜੈਸਨ ਉਹ ਜਿਹੜਾ ਇਹਦਾ ਲੈਣਾ 1.35 ਬਸ ਇਹਦਾ ਲਵਾਂਗੇ, 1000 ਛੋੜ 1.34 ਲੈਣਾ ਇਹਦਾ ਬਸ।
1 ਲੱਖ ਪੈਂਦੇ ਲੈਣਾ ਹੀ ਆ। ਚਲੋ ਚਲੋ ਠੀਕ ਆ।
ਆ ਵੀ ਦੂਜਾ ਸੂਆ ਕੱਟੀ ਜੋ, ਦੂਜਾ ਸੂਆ ਕਾਦੀ ਤੇ ਥੋੜੀ ਜਿਹੀ ਮਧਰੀ ਵੇ ਥੱਲਿਓਂ ਵੇ ਜਗਾੜ।
ਇਹ ਦੂਜਾ ਸੂਆ। ਹਾਂ, ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ ਇਹਦੇ ਥੱਲੇ 12 ਕਿਲੋ ਤਿਆਰ ਹੈ, ਤੇ ਸੂਈ ਇਹ ਵੀ ਕੱਟੀ ਮਗਰੇ ਦੀ
12 ਕਿਲੋ। ਲਓ ਜੀ, 12 ਕਿਲੋ ਇਸ ਟਾਈਮ ਤਿਆਰ ਆ। ਤੇ ਦੇਖੋ ਨਸਲ ਵੇਖੋ ਝੋਟੀ ਦੀ ਕਿੰਨੀ ਆ।
ਤਿਆਰ ਤਿਆਰ ਜੀ। ਵੇਖੋ ਕਾਦੀ ਤੇ ਮਧਰੀ 13 ਕਿਲੋ ਦੁੱਧ ਦੀ ਗਰੰਟੀ ਨਾਲ ਕੋਈ ਲੈ ਜੇ। ਹੁਣ ਆਹ ਕੱਟੀ ਜੋ ਜੀ ਇਹਦੀ, ਆਹ ਕੱਟੀ ਜੋ ਇਹਦੀ।
ਅੱਛਾ ਆਹ ਕੱਟੀ ਆ, ਬਸ ਠੀਕ ਆ।
ਹਾਂਜੀ ਹਾਂਜੀ, ਮੈਂ ਨਾ ਵੇਖ ਥੱਲਿਓਂ ਦੁੱਧ ਵਾਲੀ ਹੈ, ਲੰਬਾਈ ਵੇ ਕਿੰਨੀ ਫੇ ਉੱਤੋਂ ਲੰਬਾਈ, ਜੱਡ ਬਲੈਕ ਪੂਰੀ।
ਚਲੋ ਬਹੁਤ ਸੋਹਣੀ ਝੋਟੀ ਆ, ਚੰਗੇ ਦੁੱਧ ਵਾਲੀ ਝੋਟੀ ਆ। ਬਸ ਠੀਕ, ਜੈਡ ਬਲੈਕ ਨਾਲ, ਜੈਡ ਬਲੈਕ ਹੈ ਨਾ ਇਹ ਬਾਈ ਜੀ ਨਾਲੇ।
ਇਹ ਹੀ ਹਰਿਆਣੇ ਦੀਆਂ ਚੀਜ਼ਾਂ।
ਬਿਲਕੁਲ ਬਿਲਕੁਲ ਜੀ।
ਹੁਣ ਆਹ ਦੇਈਦਾ ਹਰਿਆਣੇ ਦੀਆਂ ਵੇ ਗੱਲਾਂ ਤੇ ਕਰੀ ਜਾਂਦੇ ਹੁਣ ਆਪਾਂ ਸਾਰੇ ਹੀ।
ਇਹ ਤਾਂ ਬਾਈ ਜੀ ਹੁਣ ਜਿਹੜਾ ਹਰਿਆਣਾ ਉਹਨੂੰ ਪਤਾ ਲੱਗਦਾ ਹਨਾ ਜੀ।
ਉਹਨੂੰ ਪਤਾ। ਹੁਣ ਇੱਥੇ ਆਹੀ ਤੇ ਸਾਰੇ ਅਸੀਂ ਆ ਸਾਰੇ ਆਖੀ ਜਾਂਦੇ ਹਰਿਆਣੇ ਦੀਆਂ, ਹਰਿਆਣੇ ਦੀਆਂ।
ਹਾਂ
ਕੋਈ ਟਾਈਮ ਲੱਗਦਾ 4 ਦਿਨ ਲੈਂਦਿਆਂ ਵੀ ਜਦੋਂ ਮੱਝਾਂ ਲੈਂਦੀਆਂ। ਕੋਈ ਇਹ ਨਹੀਂ ਵੀ ਇਹਦੇ ਚੋਂ ਕੋਈ ਮੰਡੀ ਚੋਂ ਆਈ ਜਾਂ ਕਿਤੇ ਆਈ। ਇੱਕ ਮੈਂਹ ਵੀ ਜੇ ਮੰਡੀ ਦੇ ਫ੍ਰੀ ਦੇ ਦਾਂਗੇ।
ਬਸ ਠੀਕ ਆ।
ਹਾਂ ਵੇਖ ਗਾੜੀ ਨੂੰ ਵੇਖ ਲੇਵਾ, ਵੇਖ ਵੇਖ ਜਗਾੜ ਅਗਲੇ ਬੰਨੇ ਵੇਖ ਪਾਂਡੀ ਪਾਈ ਫਿਰਦੀ ਆ।
ਹਾਂ ਵਾਹ ਵਾਹ ਕਿੱਡਾ ਆ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਸੰਦੀਪ ਜੀ ਮੁੱਲ ਕਰਨ ਨੂੰ ਭਾਵੇਂ ਇਹਦਾ ਕਰੀਏ 35 ਤੇ ਭਾਵੇਂ 30, ਇਹਦਾ 1.25 3 ਸਾਢੇ 1.22 ਇਹਦਾ ਬਸ ਲੈਣਾ ਹੈ ਜੈਸ ਬਸ ਮੁੱਲ ਐਨੇ ਨਹੀਂ ਅੱਜ ਛੋਟੇ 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 ਛੋਟੇ।
1 22 ਲੱਖ, 1,22,000 ਲੈਣਾ ਬਸ, ਛੋਟੇ ਛੋਟੇ ਮੁੱਲ ਹੀ ਆ। ਚਲੋ
ਆਹ ਪਹਿਲਣ ਕੱਟੀ ਜੋ ਚਾਰੇ ਦੰਦ ਮੂੰਹੋਂ, ਬਿਲਕੁਲ ਹੀ 3-4 ਦਿਨ ਦੀ ਸੂਈ।
ਪਹਿਲਾ ਸੂਆ ਚਾਰ ਦੰਦ। ਲਓ ਜੀ, ਪਹਿਲਾ ਸੂਆ ਚਾਰ ਦੰਦ ਤੇ ਇਹ ਵੀ ਦੇਖੋ ਕਰਾਂ ਦੀ ਤੋਰੋ,
ਵਿਖਾ ਕੱਟੀ, ਚਾਰ ਦੰਦ ਮੂੰਹੋਂ ਜੀ। ਵੇਖ ਕੱਟੀ ਪਿਓਰ ਮੋਹਰਾ, ਮੋਹਰਾ ਜੀ।
ਪਿਓਰ ਮੋਹਰਾ।
ਵੇਖ ਵੇਖ ਕੱਟੀ, ਵੇਖ ਜਗਾੜ ਵੇ ਥੱਲੇ
ਤੇ ਵੇਖੋ ਲੇਵਾ ਵੇਖੋ ਪੂਰਾ, ਬਹੁਤ ਜ਼ਬਰਦਸਤ ਲੇਵਾ ਪੂਰਾ ਹੱਥ ਦਾ।
ਵੇਖ ਕੱਟੀ।
ਬਸ ਠੀਕ ਆ।
10 ਕਿਲੋ ਦੁੱਧ ਹੁਣ ਕੰਡੇ ਵਾਲਾ ਹੀ।
ਇਹ ਕਿ ਵਾਕਈ ਮਾਲ ਬੜਾ ਟੌਪ ਦਾ ਕੱਢ ਕੇ ਲੈ ਕੇ ਆਂਦਾ।
ਮੈਂ ਨਾ ਆਪਾਂ ਕੱਢੇ ਪੀਸ ਹੀ ਐਰਕੀ, ਅਜੇ ਵੀ 4 ਦਿਨ ਸਾਂਭਣੀਆਂ ਸੀ ਮੱਝਾਂ, ਫੇਰ ਮੈਂ ਪਾ ਦਿੰਦੇ, ਜਿਆਦੀਆਂ ਸਾਂਭੀਆਂ ਨਹੀਂ ਜਾਂਦੀਆਂ ਕੁੜੀਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ।
ਕਦੇ ਬੱਚਾ ਲਾ ਕੇ ਤੈਨੂੰ ਵਿਖਾਉਣਾ ਪਹਿਲਾਂ ਝੋਟੀਆਂ ਨੂੰ ਦੋਨ। ਵਹਿ ਆ ਬਿਲਕੁਲ ਤਾਜ਼ੀ ਸੂਈ ਆ, ਕੱਟੀ ਇਹਦੇ ਮਗਰ, ਨਹੀਂ ਇਹਦੇ ਮਗਰ ਕੱਟਾ ਏ।
ਹਾਂ ਕੱਟਾ ਜੀ
ਕੱਟਾ ਐੜਾ ਐੜਾ ਚੋਣ ਲੱਗਾ, ਠੰਡੀ ਧੀਰੀ।
ਆ। ਚਲੋ ਕੋਈ ਬੱਚੇ ਨਹੀਂ ਪਤਾ ਲੱਗਦਾ।
ਹਾਂ ਵੇਖ
ਹਾਂਜੀ
10 ਕਿਲੋ ਕੰਡੇ ਵਾਲਾ ਤੇ ਗੱਲਾਂ ਵਾਲਾ ਮੂੰਹ ਵਾਲਾ 12।
ਬਸ ਠੀਕ ਆ।
ਹਾਂ ਮੂੰਹ ਵਾਲਾ 12। ਸੰਦੀਪ ਜੀ ਜਿਹੜਾ ਇਹਦਾ ਵੀ ਮੁੱਲ ਕਰਨ ਨੂੰ ਭਾਵੇਂ 30 ਜਾਂ 35, ਬਸ ਜਿਹੜਾ ਜੈਸਨੋ ਇਹਦਾ ਲੈਣਾ ਨਾ 1.20 ਇਹਦਾ ਲਵਾਂਗੇ, 1000 ਛੋੜ, 1.19 ਲੈਣਾ ਹੈ ਬਸ।
1,20,000, 1.19 ਚੱਲਣ ਦੋ ਕਰਾਂ ਦੇ।
ਹਾਂ ਆ ਵੀ ਪਹਿਲਾ ਸੂਆ ਕੱਟੀ ਜੀ, ਪਹਿਲਾ ਸੂਆ, ਚਾਰੇ ਦੰਦ ਮੂੰਹ।
ਬਸ ਠੀਕ ਆ ਫਿਰ। ਇਹ ਵੀ ਪਹਿਲਾ ਸੂਆ। ਲਓ ਜੀ ਪਹਿਲਾ ਸੂਆ।
ਵੇਖੋ ਜੀ
ਆਜੋ ਆਜੋ।
3 ਤੇ 4 ਦਿਨ ਦੀ ਇਹ ਸੂਈ ਹੈ ਬਿਲਕੁਲ ਹੀ। ਅੱਜ ਮਾਲ ਸਾਰਾ ਨਾੜੂ ਤੇ। ਓਏ ਇਹਦੇ ਥੱਲੇ 10 ਕਿਲੋ ਦੁੱਧ।
ਦੁੱਧ ਬਾਜੀ ਦੁੱਧ ਕਿੰਨਾ? ਹਾਂਜੀ ਅੱਛਾ 10 ਕਿਲੋ ਦੁੱਧ ਹੈ ਜੀ।
ਹਾਂ 10 ਕਿਲੋ ਦੁੱਧ ਇਹਨਾਂ ਦੋਨਾਂ ਕੱਟੀਆਂ ਥੱਲੇ 10 10 ਕੰਡੇ ਵਾਲਾ ਕੋਈ ਲੈ ਜੇ।
ਲਓ ਜੀ 10 ਕਿਲੋ।
ਦੋਵੇਂ ਪਲੂਣ ਕੱਟੀਆਂ ਜੀ।
ਬਸ ਠੀਕ ਆ।
ਵੈਹ ਉੱਤੋਂ ਪਿੱਠ ਪੱਠ ਬਿਲਕੁਲ ਕੱਚੀਆਂ ਸੂਈਆਂ।
ਮੈਂ ਨਾ ਪੂਰੀ ਪੂਰੀ ਭਲਵਾਨ ਆ ਕਿ।
ਮੈਂ ਨਾ ਵੇਖ ਕੱਟੀ ਦਾ ਸਰੀਰ ਵੇਖ ਤੋਂ ਰੰਗ ਵੇਖ, ਪੂਛ ਪਾਛ ਵੇਖ ਕਿਦਾਂ ਪੂਰੇ ਐੜਾ ਐੜਾ ਚੋਣ ਲੱਗਾ, ਕਿਤੇ ਆਪੇ ਵਗੀ ਜਾਂਦੀ, ਐਡੀ ਪੋਲੀ ਧਾਰ ਹੈ। ਵੇਖ
ਬਹੁਤ ਬਹੁਤ ਸੋਹਣੀ ਝੋਟੀ ਆ।
ਮਾਰ ਕੇ ਸਾਈਡਾਂ ਸੂਡਾਂ ਨੂੰ ਵੇਖ, ਥਣ ਵੇਖ ਕਦੇ ਕੱਟੀ ਦਾ ਕੱਲਾ ਵਿਰਲਾ ਵੁਰਲਾਂ ਤੇ।
ਰਾਜੀ ਪੂਰੀ ਰਾਜੀ ਬਾਜੀ ਝੋਟੀ ਆ।
ਮੈਂ ਨਾ ਰਾਜੀ ਵੱਡੀ ਕੱਦ ਵਾਲੀ ਤੇ ਚਾਰੇ ਦੰਦ ਮੂੰਹੋਂ।
ਹਾਂ
ਵੇਖ ਕੱਟੀਆਂ ਵੇਖ ਤੂੰ ਐਰਕੀ ਵੇਖੋ ਖੜਾਰ ਓਏ।
ਖੜਾਓ ਮੜਾ ਜੀ, ਖੜਾਇਆ ਜੀ, ਖੜਾਇਆ। ਆ ਠੀਕ ਆ,
ਵੇਖੋ ਜੀ
ਬਸ ਠੀਕ ਆ।
ਵੇਖੋ ਐਦਾਂ ਭਾਵੇਂ ਚੋਲੋ ਇਹਨੂੰ, ਐਡੀ ਸੀਲ ਆ ਝੋਟੀ ਠੰਡੀਆਂ ਤੇ।
ਹਾਂਜੀ ਫਿਰ
ਸੰਦੀਪ ਜੀ ਮੁੱਲ ਕਰਨ ਨੂੰ ਤੇ ਇਹਦਾ ਵੀ ਜੋ ਮਰਜ਼ੀ ਕਰੀਏ, ਇੱਕੇ ਮੁੱਲੇ ਦੋਵੇਂ ਕੋਈ ਲੈ ਜੇ, ਉਹ ਵੀ 1.19 ਦੀ ਦੇ ਦਾਂਗੇ ਜੀ।
ਚੱਲਣ ਬਸ ਠੀਕ ਆ।
ਬਸ ਚੱਲਣ ਦੇ, ਕੋਈ ਮੁੱਲ ਮੱਲ ਨਹੀਂ ਅੱਜ ਕਰਨੇ, ਅੱਜ ਲੈਣ ਦੇ।
ਬਸ ਮੁੱਲ ਬਸ ਠੀਕ ਆ,
ਆਹ ਮਈਆਂ ਜਿਹੜੀਆਂ ਪਾਉਣੇ ਪਾ ਦਿੰਦੇ, ਬਿਲਕੁਲ ਕੱਚੀਆਂ ਸੂਈਆਂ ਜੀ।
ਬਸ ਠੀਕ ਆ।
ਆਹ ਵੱਡੀਆਂ ਮੱਝਾਂ ਬਿਲਕੁਲ ਝੋਟੀਆਂ, ਇਹ ਚੋ ਦਿੱਤੀਆਂ ਜੀ, ਇਹ ਪਾਉਣੀਆਂ ਨਹੀਂ ਹੁਣ।
ਹਾਂਜੀ ਹਾਂਜੀ ਚਲੋ ਇਹ
ਆਹ ਸਾਰੀਆਂ ਬਹੁਤ ਚੰਗੀਆਂ ਮੱਝਾਂ ਦੂਜੀ ਵੀਡੀਓ 'ਚ ਪਾਵਾਂਗੇ, ਵੱਡੀਆਂ ਜੀ ਪੂਰੀਆਂ।
ਵੱਡੀਆਂ ਮਈਆਂ ਨਾ ਜੀ, ਬਿਲਕੁਲ
ਆਹ ਹੁਣ ਚੋਈ ਮੈਂ ਪਹਿਲੋਂ ਛੱਡੀ ਵਿਚਾਰੇ।
ਠੀਕ ਆ।
ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹਦਾ ਲੀਡਰ ਲਿਬੜਨਾ ਹੀ ਇੱਥੇ ਕੰਮ ਹੀ ਹੁਣ ਹੋ ਜਾ ਕਿ ਨਹੀਂ ਜੀ?
ਕੁੜੀ ਆ ਉਹ ਗੱਲ। ਹਾਂ।
ਚਲੋ ਦੇਖੋ ਜੀ, ਆਹੀ ਝੋਟੀ ਸੇਲ ਹੈ ਜੀ ਤੇ 6 ਝੋਟੀਆਂ, ਬਹੁਤ ਸੋਹਣੀ ਝੋਟੀਆਂ, ਵੱਡੀਆਂ ਝੋਟੀਆਂ।
ਛੇ ਆ, ਛੇ ਝੋਟੀਆਂ ਜੋ ਸਿਰੇ ਦੀਆਂ ਜੀ, ਸਿਰੇ ਦੀਆਂ।
ਸਾਰਾ ਮਾਲ ਬਾਈ ਨੇ ਫਤਿਆਬਾਦ ਇਕੱਠਾ ਕਰਕੇ ਲੈ ਕੇ ਆਂਦਾ, ਉਹ ਵੀ ਪਿੰਡਾਂ ਤੋਂ।
ਸਾਰਾ ਮਾਲ ਘਰਾਂ ਜ਼ਿਮੀਂਦਾਰਾਂ ਦਾ ਮਾਲ ਲਿਆ ਹੈ ਜੀ, ਬੁੱਟਾਂ ਦਾ ਮਾਲ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਇਹ ਛੇ ਝੋਟੀਆਂ ਜੋ ਸੂਈਆਂ, ਮੱਝਾਂ ਤੇ ਹੋਰ ਵੀ ਹੈਗੀਆਂ ਕਿਸੇ ਵੀਰ ਨੇ, ਮੇਰੇ ਕੋਲ 10 ਮੱਝਾਂ ਜੀ ਇਸ ਵੇਲੇ ਤਾਜ਼ੀਆਂ ਸੂਈਆਂ ਸਾਰੀਆਂ।
ਠੀਕ ਹੈ, ਬਿਲਕੁਲ ਬਿਲਕੁਲ,
ਕਿਸੇ ਨੂੰ ਇਹ ਨਹੀਂ, ਮੇਰੇ ਕੋਲ 2-2 ਲੱਖ ਤੱਕ ਮੱਝ ਹੈਗੀ ਹੈ ਪਰੇ ਹੈਗੀਆਂ, ਇਹਨਾਂ ਕੋਈ ਗੱਲ ਕਵੇ ਜੇ ਇਹੋ ਜੀ ਕਿਸੇ ਨੂੰ ਚੰਗੀ।
ਹੈਗੀ ਹੈਗੀ, ਬਿਲਕੁਲ ਬਿਲਕੁਲ। ਚਲੋ
ਅੱਜ ਮੁੱਲ ਛੋਟੇ ਛੋਟੇ ਤੇ ਮੱਝਾਂ ਦੁੱਧ ਵਾਲੀਆਂ ਗਰੰਟੀ ਨਾਲ।
ਬਸ ਠੀਕ ਆ,
ਪਹਿਲਣਾ ਕੱਟੀਆਂ 12-12 ਕਿਲੋ, 13-13 ਦੁੱਧ ਦੇਣੀਆਂ ਤੇ ਆਹ 15-15 ਕਿਲੋ ਮੱਝਾਂ, ਆਹ ਮੱਝਾਂ ਜੋ ਜੀ।
ਚਲੋ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।